Jalandhar ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਨਸ਼ੀਲੇ ਪਦਾਰਥਾਂ ਸਮੇਤ ਕੀਤਾ ਗ੍ਰਿਫਤਾਰ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Jalandhar ਪੁਲਿਸ ਨੇ ਸ਼ਹਿਰ ਵਿੱਚ ਬੱਬਰੀਕ ਚੌਂਕ ਤੇ ਲਗਾਏ ਨਾਕੇ ਦੌਰਾਨ ਪੁਲਿਸ ਨੇ ਸੱਤ ਕਰਤਾਰ ਕਲੋਨੀ ਤੋਂ ਸੜਕ ਤੇ ਇੱਕ ਨੌਜਵਾਨ ਨੂੰ ਹੱਥ 'ਚ ਬੈਗ ਲੈ ਕੇ ਆਉਂਦੇ ਦੇਖਿਆ। ਸ਼ੱਕ ਦੇ ਆਧਾਰ ਤੇ ਪੁਲਿਸ ਨੇ ਉਕਤ ਵਿਅਕਤੀ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ, ਜਿਸ ਦੌਰਾਨ ਉਸ ਦੇ ਬੈਗ ਵਿੱਚੋਂ 90 ਕੈਪਸੂਲ, 295 ਨਸ਼ੀਲੀਆਂ ਗੋਲੀਆਂ ਅਤੇ 17,000 ਰੁਪਏ ਨਸ਼ੀਲੇ ਪਦਾਰਥ ਬਰਾਮਦ ਹੋਏ ਹਨ। ਨੌਜਵਾਨ ਦੀ ਪਛਾਣ ਦਵਿੰਦਰ ਕੁਮਾਰ ਉਰਫ ਰਿਸ਼ੂ ਵਾਸੀ ਬਸਤੀ ਗੁੱਜਾਂ Jalandhar ਵਜੋਂ ਹੋਈ ਹੈ। ਥਾਣਾ ਡਿਵੀਜ਼ਨ ਨੰਬਰ 5 Jalandhar ਪੁਲਿਸ ਨੇ ਵਿਅਕਤੀ ਖਿਲਾਫ FIR ਦਰਜ ਕਰਕੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze TV.
ਮਾਨਯੋਗ DGP Punjab Shri Gaurav Yadav IPS ਅਤੇ ਮਾਨਯੋਗ ਕਮਿਸ਼ਨਰ ਆਫ ਪੁਲਿਸ Jalandhar ਸ਼੍ਰੀ ਸਵਪਨ ਸ਼ਰਮਾ IPS ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਤਹਿਤ ਥਾਣਾ 5 ਨੰਬਰ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਦੋਸ਼ੀ ਨੂੰ ਅਰੈਸਟ ਕਰਕੇ ਉਹਦੇ ਕੋਲੋਂ 295 ਜਿਹੜੀਆਂ ਨਸ਼ੀਲੀ ਗੋਲੀਆਂ ਉਹ ਬਰਾਮਦ ਕੀਤੀਆਂ ਅਤੇ 90 ਜਿਹੜੇ ਨਸ਼ੀਲੇ ਕੈਪਸੂਲ ਹੈ ਉਹ ਬਰਾਮਦ ਕੀਤੇ ਹੈ। ਇਸ ਦੇ ਨਾਲ ਨਾਲ ਹੀ ਇਹਨਾਂ ਨੇ 17,640 ਰੁਪਇਆ ਜਿਹੜਾ ਡਰੱਗ ਮਨੀ ਹੈ ਉਹ ਇਸ ਤੋਂ ਰਿਕਵਰ ਕੀਤੀ ਹੈ। ਦੋਸ਼ੀ ਦਾ ਨਾਮ ਹੈ ਉਹ ਹੈਗਾ ਜੀ ਦਵਿੰਦਰ ਕੁਮਾਰ ਪੁੱਤਰ ਪਿਆਰੇ ਲਾਲ, ਇਹ ਬਸਤੀ ਗੁਜਾਂ ਦਾ ਰਹਿਣ ਵਾਲਾ ਜੀ। ਫਿਲਹਾਲ ਜੋ ਅਸੀਂ ਪ੍ਰੀਲਿਮਿਨਰੀ ਚੈੱਕ ਕੀਤਾ ਹੈਗਾ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਇਹ ਪਹਿਲਾ ਮੁਕੱਦਮਾ ਦਰਜ ਕੀਤਾ ਅਸੀਂ FIR number 106/24 5 number ਥਾਣੇ 'ਚ।